ਆਲ ਇੰਡੀਆ ਗ੍ਰਾਮੀਣ ਡਾਕ ਸੇਵਕ ਯੂਨੀਅਨ ਸਬ ਡਵੀਜ਼ਨ ਫਗਵਾੜਾ ਵੱਲੋਂ ਆਪਣੀਆਂ ਮੰਗਾਂ ਨੂੰ ਪੂਰੀਆਂ ਕਰਵਾਉਣ ਸੰਬੰਧੀ ਲਾਇਆ ਗਿਆ ਧਰਨਾ। ਦੇਖੋ ਪੂਰਾ ਮਾਮਲਾ ਇਸ ਵੀਡੀਓ ਦੇ ਅੰਦਰ। watan ki rahen ਤੋਂ ਧਰੁਵ ਕਲੂਚਾ ਦੀ ਰਿਪੋਰਟ।
ਮੇਰਾ ਨਾਮ ਸੰਦੀਪ ਹੈ।
ਹਾਂਜੀ, ਅੱਜ ਡਾਕਖਾਨੇ ਦੇ ਬਾਹਰ ਤੁਸੀਂ ਧਰਨਾ ਲਾ ਕੇ ਬੈਠੇ, ਕਿਸ ਸੰਬੰਧ ਵਿੱਚ ਧਰਨਾ ਲਾਇਆ ਗਿਆ?
ਸਰ, ਅਸੀਂ ਡਾਕਖਾਨੇ ਦੇ ਬਾਹਰ ਧਰਨਾ ਇਸ ਕਰਕੇ ਲਗਾਇਆ ਹੈ ਕਿਉਂਕਿ ਸਾਡੀ ਮੰਗਾਂ ਕਈ ਟਾਈਮ ਤੋਂ ਪੂਰੀਆਂ ਨਹੀਂ ਕੀਤੀਆਂ ਜਾ ਰਹੀਆਂ। ਪਿਛਲੀ ਵਾਰ ਵੀ ਜੋ ਸਟ੍ਰਾਈਕ ਹੋਈ ਸੀ, ਉਹਦੇ ਵਿੱਚ ਕਈ ਕਈ ਤਰ੍ਹਾਂ ਦੀਆਂ ਸਾਡੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਗਈਆਂ, ਜਿਸ ਵਿੱਚ 12 24 36, ਮੈਡੀਕਲ ਫੈਸਿਲਿਟੀ, GDS ਦੀ 8 ਘੰਟੇ ਦੀ ਪਰਮਾਨੈਂਟ ਡਿਊਟੀ, ਇਸ ਤੋਂ ਇਲਾਵਾ ਹੋਰ ਵੀ ਕਈ ਮੰਗਾਂ ਨੇ ਜਿਹੜੀਆਂ ਕਿ ਸਾਡੀਆਂ ਪੂਰੀਆਂ ਨਹੀਂ ਕੀਤੀਆਂ ਜਾ ਰਹੀਆਂ, ਜਿਸ ਕਰਕੇ ਅੱਜ ਸਾਰੇ ਬੰਦੇ ਇੱਥੇ ਬੈਠੇ ਨੇ।
ਤੇ ਧਰਨਾ ਕਿੰਨੇ ਸਮੇਂ ਲਈ ਹੈ?
ਇਹ ਅਣਮਿੱਥੇ ਸਮੇਂ ਲਈ ਹੈ।
ਹਾਂਜੀ ਮੈਡਮ, ਅੱਜ ਜਿਹੜਾ ਧਰਨਾ ਦਿੱਤਾ, ਕਿਸ ਸੰਬੰਧ ਦੇ ਵਿੱਚ ਦਿੱਤਾ ਡਾਕਖਾਨੇ ਦੇ ਬਾਹਰ ਤੁਸੀਂ?
ਸਰ, ਸਾਡੀਆਂ ਮੰਗਾਂ ਆ ਕਾਫੀ ਦੇਰ ਤੋਂ ਜਿਹੜੀਆਂ ਪੂਰੀਆਂ ਨਹੀਂ ਹੋ ਰਹੀਆਂ, ਉਹਨਾਂ ਦੇ ਸੰਬੰਧ ਵਿੱਚ ਲਾਇਆ ਆ। ਤੇ ਇਹ ਧਰਨਾ ਸਾਡਾ ਆਲ ਇੰਡੀਆ ਗ੍ਰਾਮੀਣ ਡਾਕ ਸੇਵਕ ਯੂਨੀਅਨ ਦੇ ਵੱਲੋਂ ਲਗਾਇਆ ਗਿਆ ਆ ਸਰ।
ਕੀ ਆਪਣੀਆਂ ਮੰਗਾਂ ਕੀ ਹੈ ਮੈਡਮ?
ਸਰ, ਸਾਡੀਆਂ ਮੰਗਾਂ ਆ 12 24 36, ਜਿਹੜੀ ਕਮਲੇਸ਼ ਚੰਦਰਾ ਰਿਪੋਰਟ ਆ ਸਾਡੀ, ਉਹ ਨਹੀਂ ਲਾਗੂ ਕੀਤੀ ਗਈ ਹਾਲੇ ਤੱਕ ਸਰ। 5 ਲੱਖ ਗ੍ਰੈਚੁਇਟੀ ਮੰਗ ਰਹੇ ਆ ਅਸੀਂ ਤੇ ਮੈਡੀਕਲ ਸਹੂਲਤ ਮੰਗ ਰਹੇ ਆ ਔਰ 8 ਘੰਟੇ ਡਿਊਟੀ ਸਾਨੂੰ ਦੇ ਕੇ ਰੈਗੂਲਰ ਕੀਤਾ ਜਾਵੇ। ਇਹ ਸਾਡੀਆਂ ਮੰਗਾਂ ਆ ਚਾਰ ਪੰਜ ਸਰ।
ਤੇ ਮੈਡਮ, ਧਰਨਾ ਕਿੰਨੇ ਤੋਂ ਕਿੰਨੇ ਆ ਆਪਣਾ?
ਸਰ, ਧਰਨਾ ਸਵੇਰ ਦੇ 10 ਵਜੇ ਤੋਂ ਲੈ ਕੇ 2 ਵਜੇ ਤੱਕ।
ਕਿੰਨੀ ਤਰੀਕ ਤੋਂ ਇਹ ਧਰਨਾ ਤੁਹਾਡਾ ਜਾਰੀ ਆ?
ਸਰ, 12 ਤਰੀਕ ਤੋਂ।
ਤੇ ਕੀ ਮੰਗ ਰੱਖਦੇ ਹੋ ਤੁਸੀਂ ਆਪਣੀ, ਜਿਹੜੀਆਂ ਮੇਨ ਜਿਹੜੀਆਂ ਤੁਹਾਡੀਆਂ ਮੰਗਾਂ ਵਾ?
ਸਰ, ਮੰਗਾਂ ਸਾਡੀਆਂ ਇਹ ਆ ਕਿ ਸਾਨੂੰ 12 24 36 ਜਿਹੜੀ ਉਹ ਲਾਗੂ ਕੀਤੀ ਜਾਵੇ ਤੇ ਸਾਡੀ 5 ਲੱਖ ਦੀ ਗ੍ਰੈਚੁਇਟੀ ਕੀਤੀ ਜਾਵੇ ਤੇ ਸਾਨੂੰ ਮੈਡੀਕਲ ਸਹੂਲਤ ਦਿੱਤੀ ਜਾਵੇ ਤੇ ਸਾਨੂੰ 8 ਘੰਟੇ ਡਿਊਟੀ ਦੇ ਕੇ ਰੈਗੂਲਰ ਕੀਤਾ ਜਾਵੇ ਸਰ।
ਤੇ ਧਰਨਾ ਤੁਹਾਡਾ ਜਾਰੀ ਰਹੂਗਾ ਜੇ ਨਹੀਂ ਮੰਗਾਂ ਮੰਨਦੇ?
ਹਾਂਜੀ ਸਰ ਜੀ, ਅਣਮਿੱਥੇ ਸਮੇਂ ਲਈ ਹੈ ਜੀ।
ਹਾਂਜੀ ਸਰ, ਅੱਜ ਜਿਹੜਾ ਧਰਨਾ ਡਾਕਖਾਨੇ ਦੇ ਬਾਹਰ ਲਾਇਆ ਹੋਇਆ, ਕਿਸ ਸੰਬੰਧ ਵਿੱਚ ਧਰਨਾ ਲਾਇਆ ਹੈ ਤੁਸੀਂ?
ਇਹ ਜੀ ਸਾਡੇ ਡਿਪਾਰਟਮੈਂਟ ਨੇ ਕਮਲੇਸ਼ ਚੰਦਰ ਕਮੇਟੀ ਬਿਠਾਈ ਸੀ, ਜੋ ਕਿ ਡਿਪਾਰਟਮੈਂਟ ਨੇ ਖੁਦ ਹੀ ਬਿਠਾਈ ਸੀ। ਉਸ ਕਮੇਟੀ ਦੀ ਆਉਣ ਸਮੇਂ ਸਮੇਂ ਦੀਆਂ ਸਰਕਾਰਾਂ ਨੇ ਕਿਹਾ ਵੀ ਜੋ ਕਮੇਟੀ ਰਿਪੋਰਟ ਦਊਗੀ, ਉਸ ਨੂੰ ਅਸੀਂ ਲਾਗੂ ਕਰਾਂਗੇ। ਪਰ ਜਿਹੜੀ ਆ 12 24 36 ਦੀ ਮੰਗ ਹੈ, ਕਾਫੀ ਚਿਰ ਤੋਂ ਚੱਲੀ ਆ ਰਹੀ ਆ। ਅਸੀਂ ਕਹਿੰਦੇ ਵੀ ਜਿਹੜੀ 12 24 36 ਦੀ ਮੰਗ ਹੈ, ਇਹ ਫੌਰਨ ਲਾਗੂ ਕੀਤੀ ਜਾਵੇ ਤੇ ਫਿਰ ਸਾਨੂੰ ਆਪਣੇ ਪੈਨਸ਼ਨ ਦੀ ਸੁਵਿਧਾ ਦਿੱਤੀ ਜਾਵੇ, ਸਾਨੂੰ 8 ਘੰਟੇ ਦਾ ਕੰਮ ਦਿੱਤਾ ਜਾਵੇ ਤੇ ਸਾਨੂੰ ਸਰਕਾਰੀ ਕਰਮਚਾਰੀ ਮੰਨਿਆ ਜਾਵੇ। ਇਹ ਮੰਗ ਜਿਹੜੀ ਹੈਗੀ ਆ ਕਾਫੀ ਚਿਰ ਤੋਂ ਚੱਲੀ ਆ ਰਹੀ ਆ। 34 ਸਾਲ 3 ਮਹੀਨੇ ਅਸੀਂ ਮਤਲਬ ਸਰਵਿਸ ਸਾਡੀ ਇਸ ਟਾਈਮ ਹੋ ਗਈ ਹੈ ਮੇਰੀ, ਤੇ ਕਾਫੀ ਸਮੇਂ ਤੋਂ ਮੰਗਾਂ, ਪਰ ਕੋਈ ਆਪਣੇ ਕਾਗਜ਼ਾਂ ਦੇ ਵਿੱਚ ਕਰੀ ਜਾਂਦੇ ਆ। ਸਾਡੇ ਟਾਰਗੇਟ ਦੇ ਨਾਂ ਤੇ ਸਾਡਾ ਸ਼ੋਸ਼ਣ ਕੀਤਾ ਜਾ ਰਿਹਾ ਕਾਫੀ ਸਮੇਂ ਤੋਂ, ਤੇ ਇਸ ਕਰਕੇ ਅਸੀਂ ਅਣਮਿੱਥੇ ਸਮੇਂ ਦੀ ਹੜਤਾਲ ਤੇ ਹੁਣ ਬਹਿ ਗਏ ਆ ਵੀ ਆਰ ਪਾਰ ਦੀ ਲੜਾਈ ਅਸੀਂ ਲੜਾਂਗੇ।
ਸਰ, ਸਰਕਾਰਾਂ ਨੂੰ ਕੀ ਕਹਿ ਰਹੇ, ਮੈਂ ਕੀ ਮੈਸੇਜ ਦੇਣਾ ਚਾਹੁੰਦੇ ਆ, ਜਿੱਦਾਂ ਪਿਛਲੀਆਂ ਸਰਕਾਰਾਂ ਨਾਲ?
ਮੈਸੇਜ ਇਹੀ ਦੇ ਰਹੇ ਵੀ ਸਾਡੀਆਂ ਮੰਗਾਂ ਫੌਰਨ, ਸਾਡੇ ਮੰਗਾਂ ਫੌਰਨ ਮੰਗੋ, ਮੰਨੋ, ਮਨਜ਼ੂਰ ਕਰੋ, ਸਾਨੂੰ ਲਿਖਤੀ ਰੂਪ ਚ ਦਿਓ। ਕਿ ਉਹ ਉੱਪਰ ਤਾਂ ਕਹਿੰਦੇ ਵੀ ਅਸੀਂ ਕੰਸੀਡਰ ਕਰ ਰਹੇ ਹਾਂ ਇਹਨਾਂ ਮੰਗਾਂ ਤੇ, ਪਰ ਪ੍ਰਚਾਰ ਦੇ ਨਾਂ ਤੇ ਸਾਨੂੰ ਗੁੰਮਰਾਹ ਕੀਤਾ ਜਾ ਰਿਹਾ।
ਧਰਨਾ ਇੱਦਾਂ ਹੀ ਜਾਰੀ ਰਹੂਗਾ ਜੇ ਨਹੀਂ?
ਹਾਂ, ਧਰਨਾ ਇੱਦਾਂ ਜਾਰੀ ਰਹੇਗਾ।